Nakodar sir ਦੇ ਪੇਜ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਸ਼ਾ ਕਰਦੇ ਹਾਂ ਤੁਸੀਂ ਸਭ ਠੀਕ ਹੋਵੋਗੇ। ਜੋ ਲੋਕ ਪੇਜ ਤੇ ਨਵੇਂ ਨੇ, ਜਰੂਰ ਪੇਜ ਨੂੰ ਫੋਲੋ ਕਰ ਲਓ ਜੀ, ਤਾਂ ਕਿ ਤੁਸੀਂ ਸਾਡੀ ਹਰ ਇੱਕ ਵੀਡੀਓ ਦੇਖ ਸਕੋ। ਸਾਡੀ ਹਰ ਇੱਕ ਵੀਡੀਓ ਪਰਿਵਾਰਿਕ ਹੈ, ਤੁਸੀਂ ਸਭ ਦੇ ਵਿੱਚ ਬੈਠ ਕੇ ਦੇਖ ਸਕਦੇ ਹੋ। ਅੱਜ ਦੀ ਆਪਾਂ ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਕਿ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਪੈਸਿਆਂ ਦਾ ਵਰਦਾਨ ਕਿੱਦਾਂ ਮਿਲ ਸਕਦਾ ਹੈ। ਅੱਜ ਦੀ ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਜ਼ਿੰਦਗੀ ਦੇ ਵਿੱਚ ਪੈਸਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਜ਼ਿੰਦਗੀ ਦੇ ਵਿੱਚ ਖੁਸ਼ੀ ਦੇਣ ਵਾਲੀਆਂ ਚੀਜ਼ਾਂ ਆਪਾਂ ਪੈਸਿਆਂ ਨਾਲ ਹੀ ਲੈ ਸਕਦੇ ਹਾਂ। ਇਸੇ ਕਰਕੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਅਜਿਹੀ ਗੱਲ ਸਾਂਝੀ ਕਰਾਂਗੇ ਕਿ ਜੇਕਰ ਇਹ ਗੱਲ ਤੁਸੀਂ ਆਪਣੀ ਜ਼ਿੰਦਗੀ ਵਿੱਚ ਅਪਣਾ ਲੈਂਦੇ ਹੋ, ਤਾਂ ਯਕੀਨ ਮੰਨਿਓ, ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪੈਸਿਆਂ ਨਾਲ ਰੱਜ ਜਾਵੋਗੇ। ਹਮੇਸ਼ਾ ਤੁਹਾਨੂੰ ਇੱਦਾਂ ਲੱਗੇਗਾ ਕਿ ਮੈਨੂੰ ਵਰਦਾਨ ਮਿਲ ਚੁੱਕਿਆ ਹੈ, ਜੋ ਮੇਰੇ ਤੋਂ ਪੈਸੇ ਨਹੀਂ ਖਤਮ ਹੋ ਰਹੇ। ਤਾਂ ਸਮਾਂ ਨਾ ਖਰਾਬ ਕਰਦੇ ਹੋਏ ਚੱਲਦੇ ਹਾਂ ਵੀਡੀਓ ਦੇ ਵੱਲ। ਆਪਣੀ ਜ਼ਿੰਦਗੀ ਤੋਂ ਥੱਕਿਆ ਹਾਰਿਆ ਇੱਕ ਇਨਸਾਨ ਇਸ ਕਰਕੇ ਦੁਖੀ ਸੀ ਕਿ ਉਸ ਕੋਲ ਪੈਸੇ ਨਹੀਂ ਸੀ। ਉਹ ਆਪਣੇ ਪਰਿਵਾਰ ਦਾ ਖਰਚਾ ਵੀ ਸਹੀ ਤਰੀਕੇ ਨਾਲ ਨਹੀਂ ਚਲਾ ਪਾ ਰਿਹਾ ਸੀ। ਉਸ ਇਨਸਾਨ ਨੂੰ ਇੱਦਾਂ ਲੱਗਦਾ ਸੀ ਕਿ ਮੈਂ ਧਰਤੀ ਉੱਤੇ ਬੋਝ ਹਾਂ, ਮੈਂ ਆਪਣੇ ਬੱਚਿਆਂ ਨੂੰ ਠੀਕ ਤਰੀਕੇ ਨਾਲ ਨਹੀਂ ਪਾਲ ਰਿਹਾ ਤੇ ਦੂਸਰਾ, ਮੈਂ ਆਪਣੇ ਘਰ ਦੇ ਖਰਚੇ ਵੀ ਸਹੀ ਢੰਗ ਨਾਲ ਨਹੀਂ ਚਲਾ ਪਾ ਰਿਹਾ। ਜਦੋਂ ਵੀ ਉਸਦੇ ਬੱਚੇ ਉਸ ਤੋਂ ਪੈਸੇ ਮੰਗਦੇ, ਹਮੇਸ਼ਾ ਜਵਾਬ ਦਿੰਦਾ ਸੀ, ਕਿਉਂਕਿ ਉਸ ਕੋਲ ਪੈਸੇ ਨਹੀਂ ਸੀ ਹੁੰਦੇ। ਜ਼ਿੰਦਗੀ ਤੋਂ ਥੱਕਿਆ ਹਾਰਿਆ ਵਾਪਿਸ ਆਪਣੇ ਘਰ ਵੱਲ ਆ ਰਿਹਾ ਸੀ ਤੇ ਸੋਚਦਾ ਹੈ, ਅੱਜ ਮੈਂ ਆਪਣੇ ਘਰ ਜਾ ਕੇ ਕੀ ਕਵਾਂਗਾ? ਮੇਰੇ ਕੋਲ ਪੈਸੇ ਵੀ ਨਹੀਂ ਹੈ ਤੇ ਮਕਾਨ ਮਾਲਕ ਨੂੰ ਵੀ ਕਿਰਾਇਆ ਦੇਣਾ ਹੈ, ਘਰੇ ਕੁਝ ਖਾਣ ਨੂੰ ਵੀ ਲੈ ਕੇ ਜਾਣਾ ਹੈ, ਮੇਰੇ ਕੋਲ ਤਾਂ ਪੈਸੇ ਵੀ ਹੈ ਨਹੀਂ, ਮੈਂ ਹੁਣ ਕੀ ਕਰਾਂਗਾ? ਸੋਚਦਾ ਸੋਚਦਾ ਆਪਣੇ ਘਰ ਜਾਂਦਾ ਹੈ। ਉਸਦੀ ਪਤਨੀ ਬਹੁਤ ਹੀ ਜ਼ਿਆਦਾ ਸਮਝਦਾਰ ਸੀ। ਉਸ ਨੂੰ ਉਸਦੇ ਚਿਹਰੇ ਤੋਂ ਪਤਾ ਲੱਗ ਗਿਆ ਸੀ ਕਿ ਅੱਜ ਇਸ ਕੋਲ ਪੈਸੇ ਨਹੀਂ ਹੈ। ਇਸੇ ਕਰਕੇ ਪਤਨੀ ਨੇ ਜੋ ਘਰ ਵਿੱਚ ਥੋੜ੍ਹਾ ਬਹੁਤ ਆਟਾ ਪਿਆ ਸੀ, ਉਸ ਦੇ ਨਾਲ ਹੀ ਰੋਟੀਆਂ ਬਣਾ ਕੇ ਆਪਣੇ ਬੱਚਿਆਂ ਨੂੰ ਦਿੰਦੀ ਹੈ ਤੇ ਸੌਣ ਲਈ ਕਹਿੰਦੀ ਹੈ। ਅਗਲੀ ਸਵੇਰ ਫਿਰ ਉਹੀ ਟੈਨਸ਼ਨ ਉਸਦੇ ਦਿਮਾਗ ਵਿੱਚ ਸੀ, ਅੱਜ ਪੈਸਿਆਂ ਦਾ ਕੀ ਕਰਾਂਗਾ? ਜੇਕਰ ਅੱਜ ਵੀ ਕੰਮ ਨਾ ਮਿਲਿਆ ਤਾਂ ਜ਼ਿੰਦਗੀ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਵੇਗੀ। ਅਗਲੇ ਦਿਨ ਫਿਰ ਇੱਦਾਂ ਹੀ ਹੁੰਦਾ ਹੈ, ਉਸ ਨੂੰ ਕੋਈ ਕੰਮ ਨਹੀਂ ਮਿਲਦਾ ਤੇ ਥੱਕਿਆ ਹਾਰਿਆ ਘਰ ਵਾਪਿਸ ਆ ਰਿਹਾ ਸੀ। ਵਾਪਿਸ ਆਉਂਦੇ ਤਾਂ ਰਸਤੇ ਵਿੱਚ ਦੇਖਦਾ ਹੈ ਕਿ ਇੱਕ ਜਗ੍ਹਾ ਬਹੁਤ ਹੀ ਭੀੜ ਲੱਗੀ ਹੋਈ ਸੀ। ਉੱਥੇ ਇੱਕ ਮਹਾਤਮਾ ਸੰਤ ਬੈਠੇ ਸੀ। ਸਾਈਡ ਤੇ ਖੜ੍ਹਾ ਹੋ ਕੇ ਦੇਖਦਾ ਹੈ ਕਿ ਸਾਰੇ ਲੋਕ ਮਹਾਤਮਾ ਕੋਲ ਜਾ ਰਹੇ ਸੀ ਤੇ ਆਪਣੀਆਂ ਆਪਣੀਆਂ ਦੁੱਖ ਤਕਲੀਫਾਂ ਦੱਸ ਰਹੇ ਸੀ। ਉਹ ਉਹਨਾਂ ਦੇ ਦੁੱਖ ਤਕਲੀਫ ਦੂਰ ਕਰ ਰਹੇ ਸੀ। ਉਹ ਸੋਚਦਾ ਹੈ, ਮੈਂ ਵੀ ਆਪਣੀ ਦੁੱਖ ਤਕਲੀਫ ਦੱਸਦਾ, ਮਹਾਤਮਾ ਜੀ ਮੇਰੇ ਵੀ ਮਦਦ ਕਰਨਗੇ। ਉਹ ਇਨਸਾਨ ਮਹਾਤਮਾ ਦੇ ਪੈਰੀਂ ਡਿੱਗ ਪੈਂਦਾ ਹੈ ਤੇ ਆਖਦਾ ਹੈ, ਮੇਰੀ ਮਦਦ ਕਰੋ, ਮੈਂ ਆਪਣੀ ਜ਼ਿੰਦਗੀ ਵਿੱਚ ਬਹੁਤ ਦੁਖੀ ਹਾਂ। ਮਹਾਤਮਾ ਨੂੰ ਆਪਣੀ ਸਾਰੀ ਗੱਲਬਾਤ ਦੱਸਦਾ ਹੈ। ਮਹਾਤਮਾ ਉਸ ਨੂੰ ਆਖਦੇ ਨੇ, ਕੋਈ ਗੱਲ ਨਹੀਂ, ਅਸੀਂ ਤੇਰੀ ਮਦਦ ਜ਼ਰੂਰ ਕਰਾਂਗੇ, ਪਰ ਤੈਨੂੰ ਸਾਡੀ ਕਹੀਆਂ ਹੋਈਆਂ ਗੱਲਾਂ ਮੰਨਣੀਆਂ ਪੈਣਗੀਆਂ। ਅੱਗੋਂ ਇਨਸਾਨ ਆਖਦਾ ਹੈ, ਹਾਂਜੀ, ਮੈਨੂੰ ਤੁਹਾਡੀ ਹਰ ਇੱਕ ਸ਼ਰਤ ਮਨਜ਼ੂਰ ਹੈ। ਮਹਾਤਮਾ ਜੀ ਆਖਦੇ ਨੇ, ਤੂੰ ਉਹ ਪੱਥਰ ਦੇਖ ਰਿਹਾ ਹੈ? ਇਨਸਾਨ ਆਖਦਾ ਹੈ, ਹਾਂਜੀ। ਮਹਾਤਮਾ ਆਖਦੇ ਨੇ, ਏਦਾਂ ਕਰ, ਉਹ ਪੱਥਰਾਂ ਕੋਲ ਜਾ ਕੇ ਬੈਠ ਜਾ। ਇਨਸਾਨ ਗੱਲ ਮੰਨ ਕੇ ਉਸ ਪੱਥਰਾਂ ਕੋਲ ਬੈਠ ਜਾਂਦਾ ਹੈ। ਮਹਾਤਮਾ ਜੀ ਆਖਦੇ ਨੇ, ਤੁਸੀਂ ਬੈਠੇ ਰਹਿਣਾ ਜਿੰਨਾ ਚਿਰ ਅਸੀਂ ਆਵਾਜ਼ ਨਹੀਂ ਮਾਰਦੇ। ਇਨਸਾਨ ਬੈਠਦਾ ਦੇਖਦਾ ਹੈ ਕਿ ਚਾਰੇ ਪਾਸੇ ਪੱਥਰ ਸੀ। ਬੈਠਾ ਬੈਠਾ ਸੋਚਦਾ ਹੈ ਕਿ ਸਮਾਂ ਕਾਫੀ ਹੋ ਗਿਆ, ਮਹਾਤਮਾ ਜੀ ਨੇ ਆਵਾਜ਼ ਨਹੀਂ ਮਾਰੀ, ਪਰ ਉਹਨਾਂ ਨੇ ਕਿਹਾ ਸੀ ਅਸੀਂ ਆਵਾਜ਼ ਮਾਰਾਂਗੇ, ਫੇਰ ਹੀ ਸਾਡੇ ਕੋਲ ਆਉਣਾ ਹੈ। ਉੱਥੇ ਬੈਠ ਕੇ ਦੇਖਦਾ ਹੈ ਕਿ ਇੱਕ ਕੀੜੀਆਂ ਦੀ ਲਾਈਨ ਕਿਤੇ ਜਾ ਰਹੀ ਸੀ। ਉਹ ਕਿਤੇ ਨਾ ਕਿਤੇ ਖਾਣਾ ਲੈ ਕੇ ਆ ਰਹੀ ਸੀ। ਉਹਨਾਂ ਦੇ ਮੂੰਹ ਵਿੱਚ ਖਾਣਾ ਸੀ। ਕੀੜੀਆਂ ਆਪਣੇ ਘਰ ਲੈ ਕੇ ਚੱਲੀਆਂ ਸੀ। ਉਹ ਉਹਨਾਂ ਨੂੰ ਦੇਖਦੇ ਦੇਖਦੇ ਹੀ ਦੇਖਦਾ ਹੈ, ਸਾਰੀਆਂ ਕੀੜੀਆਂ ਚੱਲ ਜਾਂਦੀਆਂ ਨੇ, ਜੋ ਘਰ ਉਹਨਾਂ ਨੇ ਪੱਥਰਾਂ ਦੇ ਵਿੱਚ ਹੀ ਕਿਤੇ ਨਾ ਕਿਤੇ ਬਣਾਇਆ ਹੋਇਆ ਸੀ। ਇੰਨੇ ਨੂੰ ਮਹਾਤਮਾ ਉਸ ਨੂੰ ਬੁਲਾ ਲੈਂਦੇ ਨੇ। ਇਹ ਗੱਲ ਵੇਖ ਕੇ ਇਨਸਾਨ ਚਲਾ ਜਾਂਦਾ ਹੈ ਉੱਥੇ। ਜਦੋਂ ਮਹਾਤਮਾ ਕੋਲ ਜਾਂਦਾ ਤਾਂ ਮਹਾਤਮਾ ਜੀ ਆਖਦੇ ਨੇ, ਹਾਂ ਵੀ ਦੱਸ, ਤੂੰ ਉੱਥੇ ਬੈਠ ਕੇ ਕੀ ਵੇਖਿਆ? ਤਾਂ ਉਹ ਇਨਸਾਨ ਆਖਦਾ ਹੈ, ਉੱਥੇ ਤਾਂ ਪੱਥਰ ਹੀ ਸੀ, ਪੱਥਰਾਂ ਤੋਂ ਕੀੜੀਆਂ ਲੰਘ ਰਹੀਆਂ ਸੀ, ਜੋ ਆਪਣਾ ਭੋਜਨ ਲੈ ਕੇ ਪੱਥਰ ਤੋਂ ਲੰਘ ਰਹੀਆਂ ਸੀ। ਤਾਂ ਮਹਾਤਮਾ ਜੀ ਆਖਦੇ ਨੇ, ਤੁਸੀਂ ਉੱਥੋਂ ਕੀ ਸਿੱਖਿਆ? ਅੱਗੋਂ ਇਨਸਾਨ ਆਖਦਾ ਹੈ, ਮੈਂ ਉੱਥੋਂ ਕੀ ਸਿੱਖਣਾ ਹੈ, ਕੀੜੀਆਂ ਮੈਨੂੰ ਕੀ ਸਿਖਾਉਣਗੀਆਂ? ਤਾਂ ਮਹਾਤਮਾ ਆਖਦੇ ਨੇ, ਇੱਥੇ ਹੀ ਤੂੰ ਗਲਤੀ ਕੀਤੀ ਹੈ। ਤੈਨੂੰ ਉੱਥੇ ਤਾਂ ਹੀ ਭੇਜਿਆ ਸੀ ਤਾਂ ਕਿ ਤੂੰ ਉਹਨਾਂ ਨੂੰ ਦੇਖ ਕੇ ਕੁਝ ਸਿੱਖ ਸਕੇਂ ਤੇ ਆਪਣੀ ਜ਼ਿੰਦਗੀ ਦੇ ਵਿੱਚ ਉਹ ਚੀਜ਼ ਅਪਣਾਵੇਂ। ਮਹਾਤਮਾ ਜੀ ਆਖਦੇ ਨੇ, ਵੇਖ, ਉਹਨਾਂ ਕੀੜੀਆਂ ਨੇ ਆਪਣਾ ਘਰ ਪੱਥਰਾਂ ਵਿੱਚ ਬਣਾਇਆ ਸੀ। ਪਰਮਾਤਮਾ ਉਹਨਾਂ ਨੂੰ ਪੱਥਰ ਦੇ ਵਿੱਚ ਹੀ ਖਾਣਾ ਦੇ ਗਿਆ। ਉਹ ਹਮੇਸ਼ਾ ਮਿਹਨਤ ਕਰਦੀਆਂ ਨੇ ਤੇ ਮਾਲਕ ਉਹਨਾਂ ਨੂੰ ਪੱਥਰਾਂ ਦੇ ਵਿੱਚ ਵੀ ਖਾਣ ਨੂੰ ਦੇ ਰਿਹਾ ਹੈ। ਤੇਰੇ ਕੋਲ ਤਾਂ ਮਿਹਨਤ ਕਰਨ ਲਈ ਕਿੱਡਾ ਵੱਡਾ ਸੰਸਾਰ ਹੈ, ਤੈਨੂੰ ਪਰਮਾਤਮਾ ਖਾਣਾ ਕਿਉਂ ਨਾ ਦੇਵੇਗਾ? ਹੁਣ ਉਸ ਇਨਸਾਨ ਨੂੰ ਗੱਲ ਸਮਝ ਆ ਚੁੱਕੀ ਸੀ ਕਿ ਮੈਂ ਮਿਹਨਤ ਕਰੂੰਗਾ, ਮਿਹਨਤ ਨੂੰ ਫਲ ਪਰਮਾਤਮਾ ਲਾਊਗਾ। ਮਹਾਤਮਾ ਜੀ ਗੱਲ ਮੰਨ ਕੇ ਉਹ ਇਨਸਾਨ ਅਗਲੇ ਦਿਨ ਆਪਣੇ ਘਰ ਚਲਾ ਜਾਂਦਾ ਹੈ ਤੇ ਵਾਪਿਸ ਕੰਮ ਤੇ ਜਾਣਾ ਸ਼ੁਰੂ ਕਰ ਦਿੰਦਾ ਹੈ। ਹੌਲੀ ਹੌਲੀ ਉਸ ਨੂੰ ਕੰਮ ਮਿਲਣਾ ਸ਼ੁਰੂ ਹੋ ਜਾਂਦਾ ਹੈ, ਪੈਸੇ ਕਮਾ ਕੇ ਘਰ ਲੈ ਜਾਂਦਾ ਹੈ। ਉਸ ਇਨਸਾਨ ਨੂੰ ਸਮਝ ਆ ਚੁੱਕੀ ਸੀ ਕਿ ਮਿਹਨਤ ਕਰਨੀ ਪਵੇਗੀ, ਜੇਕਰ ਮਿਹਨਤ ਕਰਾਂਗੇ ਤਾਂ ਆਪਣੇ ਕੋਲ ਸਭ ਕੁਝ ਆਵੇਗਾ। ਪਰਮਾਤਮਾ ਆਪਾਂ ਨੂੰ ਸਭ ਕੁਝ ਦੇਵੇਗਾ। ਉਸਨੇ ਆਪਾਂ ਨੂੰ ਬਣਾਇਆ ਹੈ, ਆਪਣੇ ਬਾਰੇ ਉਸਨੇ ਜ਼ਰੂਰ ਸੋਚਿਆ ਹੋਵੇਗਾ। ਸਾਈਂ ਜੀ ਵੀ ਆਖਦੇ ਸੀ, ਕਿ ਜੇਕਰ ਤੁਸੀਂ ਕੋਈ ਵੀ ਕੰਮ ਕਰਨਾ ਹੈ, ਜਿੱਦਾਂ ਦਾ ਵੀ ਕਰਨਾ ਹੈ, ਤੁਹਾਨੂੰ ਕੋਸ਼ਿਸ਼ ਤਾਂ ਕਰਨੀ ਪਵੇਗੀ। ਤੁਸੀਂ ਕੋਸ਼ਿਸ਼ ਕਰੋ, ਅਸੀਂ ਕਸ਼ਿਸ਼ ਕਰਾਂਗੇ। ਸੋ ਇਹ ਦਾਤਾ ਜੀ ਦੀ ਕਹੀ ਹੋਈ ਲਾਈਨ ਹੈ। ਦਾਤਾ ਜੀ ਨੂੰ ਪਤਾ ਸੀ ਕਿ ਮਿਹਨਤ ਦੇ ਨਾਲ ਹੀ ਸਭ ਕੁਝ ਜਹਾਨ ਤੇ ਪਾ ਸਕਦੇ ਹਾਂ। ਸੋ ਇਹ ਸੀ ਅੱਜ ਦੀ ਵੀਡੀਓ। ਵੀਡੀਓ ਚੰਗੀ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਜੇ। ਜੈ ਸਾਈਂ।